ਦੁਆਰਾ ਤੇਰਾ, ਮਰਨੀ ਮਰ ਜਾਵਾਂਗੇ, ਛੱਡਣਾ ਨੀ ਦੁਆਰਾ ਤੇਰਾ।
ਜਾਵਾਂਗੇ ਛੱਡਣਾ ਨੀ ਦੁਆਰਾ ਤੇਰਾ, ਮਰ ਜਾਵਾਂਗੇ ਛੱਡਣਾ ਨੀ ਦੁਆਰਾ ਤੇਰਾ, ਮਰਨੀ ਮਰ ਜਾਵਾਂਗੇ ਛੱਡਣਾ ਨੀ ਦੁਆਰਾ ਤੇਰਾ।
ਮਰਨੀ ਮਰ ਜਾਵਾਂਗੇ, ਛੱਡਣਾ ਨੀ ਦੁਆਰਾ ਤੇਰਾ, ਨੀ ਮਰ ਜਾਵਾਂਗੇ, ਛੱਡਣਾ ਨੀ ਦੁਆਰਾ ਤੇਰਾ।
ਜਾਵਾਂਗੇ ਛੱਡਣਾ ਨੀ ਦੁਆਰਾ ਤੇਰਾ, ਨੀ ਮਰ ਜਾਵਾਂਗੇ ਛੱਡਣਾ ਨੀ ਦੁਆਰਾ ਤੇਰਾ। ਆਵਾਂਗੇ ਲੱਗਣਾ ਨੀ ਦੁਆਰਾ ਤੇਰਾ, ਮਰ ਜਾਵਾਂਗੇ ਮਰਨਾ ਛੱਡਣਾ ਦੁਆਰਾ।
ਦੁਆਰ ਨਹੀਂ ਛੱਡਣਾ, ਜੰਗ ਦਾ ਮੈਦਾਨ ਨਹੀਂ ਛੱਡਣਾ, ਭਾਵੇਂ ਮੌਤ ਕਬੂਲ ਹੈ। ਸੂਰਮਾ ਉਹੀ ਹੈ ਜਾ ਕੋ ਹਰ ਰੰਗ ਲਾਗੋ ਏ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਸੂਰਮਾ ਉਹਨੂੰ ਆਖਿਆ ਜਾਂਦਾ ਹੈ ਜਿਹੜਾ ਜੰਗ ਦੇ ਮੈਦਾਨ ਵਿੱਚ ਲੜਦਾ ਹੋਵੇ, ਸੂਰਮਤੀ ਕਰਦਾ ਹੋਵੇ, ਉਹ ਮੈਦਾਨ ਦੇ ਵਿੱਚ ਜੂਝਦਾ ਹੈ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਭਾਵੇਂ ਸੂਰਮੇ ਲੜਦੇ ਨੇ, ਪੁਰਜਾ ਪੁਰਜਾ ਵੀ ਹੋ ਜਾਣ, ਪਰ ਮੈਦਾਨ ਨਹੀਂ ਛੱਡਦੇ। ਇਹ ਯੁੱਧ ਚੱਲਦਾ ਚੱਲਦਾ ਅੱਗੇ ਛੌੜੇ ਨਗਰ ਵਿੱਚ ਪਹੁੰਚ ਗਿਆ, ਜਿੱਥੇ ਸ਼ਹੀਦਗੜ੍ਹ ਗੁਰਦੁਆਰਾ ਬਣਿਆ ਹੈ ਨਾ, ਉੱਥੇ ਫੇਰ ਯੁੱਧ ਲੜਾਈ ਚੱਲਦੀ ਆ ਰਹੀ ਹੈ। ਉਸ ਸਮੇਂ ਬਾਈ ਸਿੰਘ ਸ਼ਹੀਦ ਛੌੜੇ ਦੀ ਧਰਤੀ ਤੇ ਹੋਏ ਤੇ ਗੁਰਦੁਆਰਾ ਸ਼ਹੀਦਗੜ੍ਹ ਬਣਿਆ ਹੋਇਆ ਹੈ, ਯਾਦਗਾਰ ਗੁਰਦੁਆਰਾ। ਬਾਈ ਉੱਥੇ ਹੋਏ।
ਤੇ ਬਾਈ ਸਿੰਘ ਸ਼ਹੀਦ ਨਿਜ਼ਾਮਪੁਰ ਦੀ ਧਰਤੀ ਤੇ ਜਿੱਥੇ ਗੁਰਦੁਆਰਾ ਸ਼ਹੀਦਗੜ੍ਹ ਬਣਿਆ, ਉੱਥੇ ਵੀ ਗੁਰਦੁਆਰਾ ਸ਼ਹੀਦਗੜ੍ਹ ਬਣਿਆ, ਬਾਈ ਉੱਥੇ ਸ਼ਹੀਦ ਹੋ ਗਏ। ਫਿਰ ਬਾਬਾ ਜੀ ਲੜਦੇ ਲੜਦੇ ਸ਼ੀਸ਼ ਤਲੀ ਤੇ ਧਰਿਆ ਹੋਇਆ ਹੈ। ਇੱਕ ਮਰਾਸੀ ਨੇ ਤਾਨਾ ਮਾਰ ਦਿੱਤਾ ਤੇ ਪਠਾਣਾ ਨੇ ਆਖਿਆ ਵੀ ਇਹ ਜਿਹੜਾ ਸ਼ੀਸ਼ ਤਲੀ ਤੇ ਰੱਖਿਆ ਕੋਈ ਕਰਾਮਾਤ ਹੈ, ਸ਼ਕਤੀ ਦੇ ਨਾਲ ਲੜਦੇ ਜਾ ਰਹੇ ਨੇ, ਵੀ ਸ਼ੀਸ਼ ਦੇ ਵਿੱਚ ਕੋਈ ਹੈ।
ਵਾਹਿਗੁਰੂ।
ਤੇ ਬਾਬਾ ਜੀ ਨੇ ਉਹ ਸ਼ੀਸ਼ ਦਾਣਾ ਮੰਡੀ ਤੋਂ ਅੱਗੇ ਇੱਥੇ ਗੁਰਦੁਆਰਾ ਸ਼ੀਸ਼ਗੰਜ ਬਣਿਆ, ਉੱਥੇ ਸ਼ੀਸ਼ ਟਿਕਾ ਦਿੱਤਾ, ਰੱਖ ਦਿੱਤਾ। ਫਿਰ ਅੱਗੇ ਫਿਰ ਫੌਜਾਂ ਪਿੱਛੇ ਨੇ, ਪਠਾਨ ਤੁਰਕ ਪਿੱਛੇ ਨੇ। ਹੁਣ ਘੋੜੇ ਦੇ ਸਵਾਰ ਨੇ ਸ਼ੀਸ਼ ਉੱਥੇ ਰੱਖ ਦਿੱਤਾ, ਸੌੜਾ ਸਾਹਿਬ ਦਾਣਾ ਮੰਡੀ ਦੇ ਕੋਲੇ ਗੁਰਦੁਆਰਾ ਸ਼ੀਸ਼ਗੰਜ ਬਣਿਆ ਨਾ। ਤੇ ਇੱਧਰ ਫਿਰ ਵੀ ਲੜਾਈ ਲੜਦੇ ਨੇ, ਪਿੱਛੇ ਫੌਜਾਂ ਨੇ। ਲੜਦੇ ਲੜਦੇ ਢਾਈ ਕਿਲੋਮੀਟਰ ਦਾ ਗੁਰਦੁਆਰਾ ਸਿੱਧਸਰ ਸਾਹਿਬ ਹੈ, ਇੱਥੇ ਧੜ ਪਹੁੰਚੀ, ਗੁਰ ਬਾਬਾ ਜੀ ਦਾ ਘੋੜਾ ਪਹੁੰਚ ਗਿਆ। ਉਹ ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਹੋ ਗਏ ਸੂਰਮੇ। ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਹੋ ਗਏ ਸੂਰਮੇ।
ਐ ਲੜਦੇ ਆ ਰਹੇ ਨੇ। ਜਿੱਥੇ ਆ ਸਥਾਨ ਤੇ ਬੈਠੇ ਆ ਸਿੱਧਸਰ ਦੀ ਧਰਤੀ, ਬਾਬਾ ਜੀ ਯਾਦ ਵਿੱਚ ਬੁੰਗਾ ਸਾਹਿਬ ਬਣਿਆ ਹੋਇਆ ਹੈ। ਉੱਥੇ ਘੋੜਾ ਜਿਹੜਾ ਹੈ ਸਰੀਰ ਨੂੰ ਛੱਡ ਗਿਆ, ਕਾਫੀ ਤੀਰ ਲੱਗੇ ਨੇ ਘੋੜੇ ਦੇ, ਨਿਸ਼ਾਨੇ ਗੋਲੀਆਂ ਦੇ ਵੱਜ ਕਰਕੇ ਘੋੜਾ ਸਾਥ ਛੱਡ ਗਿਆ। ਬਾਬਾ ਜੀ ਜਿਹੜਾ ਧੜ ਹੈ ਉੱਥੇ ਫਿਰ ਟਿਕਾ ਦਿੱਤੀ। ਉਸ ਸਮੇਂ ਦੇ ਬਜ਼ੁਰਗਾਂ ਨੇ ਬਾਬਾ ਜੀ ਦੀ ਯਾਦ ਵਿੱਚ ਸਮਾਧੀ ਬਣਾਈ। ਸਮਾਧੀ ਤੋਂ ਬਾਅਦ ਫਿਰ ਸੰਗਤਾਂ ਦੇ ਸਹਿਯੋਗ ਦੇ ਨਾਲ ਸੱਤ ਮੰਜ਼ਲਾ ਅੱਜ ਬੁੰਗਾ ਸਾਹਿਬ ਬਣਿਆ ਹੈ। ਉੱਥੇ ਬੁੰਗਾ ਸਾਹਿਬ ਅੱਜ ਵੀ ਸੰਗਤਾਂ, ਐਨ ਆਰ I ਵੀਰ, ਇਲਾਕਾ ਗਿੱਲ ਝਰਿਆਣੇ ਦੀਆਂ ਸੰਗਤਾਂ, ਕਿਉਂਕਿ ਬਿਆਲੀ ਪਿੰਡਾਂ ਦਾ ਸਥਾਨ ਹੈ। ਆਪਾਂ ਇੱਧਰ ਗਿਣਦੇ ਹਾਂ ਪਿੰਡ ਨਵਾਂ ਸ਼ਹਿਰ ਕਨੀ ਵੀ ਪਿੰਡ ਵਸੇ ਨੇ, ਲੋਹਗੜ੍ਹ ਹੈ, ਲੜੋਆ ਪਿੰਡ ਸਾਰਾ ਹੀ ਗਿੱਲਾਂ ਦਾ ਹੈ। ਤੇ ਇੱਧਰ ਮੁੱਲਾਂਪੁਰ ਦਾਖਾਂ ਵੱਲ ਜਾਈਏ, ਬਾਰਾਂ ਪਿੰਡ ਉੱਧਰ ਗਿੱਲਾਂ ਗਿੱਲ ਝੱਲੀਆਂ ਦੇ ਨੇ, ਬਾਰਾਂ ਪਿੰਡ, ਸਾਰੇ ਪਿੰਡ ਗਿਣ ਕਰਕੇ ਬਿਆਲੀ ਪਿੰਡਾਂ ਦਾ ਸਥਾਨ ਬਣਦਾ ਹੈ। ਇਹ ਸਿੱਧਸਰ ਦੀ ਧਰਤੀ ਜਿਹਨੂੰ ਸੰਤ ਬਾਬਾ ਅਤਰ ਸਿੰਘ ਜੀ ਨੇ ਵੀ ਆਖਿਆ ਸੀ ਵੀ ਮੇਰੇ ਮਨ ਨੂੰ ਕੁੜ ਗਈ ਹੈ, ਸੁਹਾਵਣੀ ਲੱਗਦੀ ਹੈ, ਰਮਣੀਕ ਧਰਤੀ। ਬੇਅੰਤ ਮਹਾਂਪੁਰਖ ਵੀ ਇਸ ਧਰਤੀ ਤੇ ਤਪੱਸਿਆ ਕਰਕੇ ਗਏ, ਇਸ ਧਰਤੀ ਨੂੰ ਭਾਗ ਲੱਗੇ। ਭਾਵੇਂ ਪਹਿਲਾਂ ਵੀ ਉਦਾਸੀਆਂ ਦਾ, ਸਾਧੂਆਂ ਦਾ ਡੇਰਾ ਸੀ, ਪਰ ਜਦੋਂ ਇੱਥੇ ਮਰ ਜੀਵੜੇ ਬਾਬਾ ਸੀਹਾਂ ਜੀ ਨੇ ਜਿੱਤ ਪ੍ਰਾਪਤ ਕਰੀ, ਆਪਣਾ ਆਪ ਕੁਰਬਾਨ ਕਰ ਗਏ, ਸੀਸ ਵੀ ਲੱਥ ਹੋ ਗਿਆ, ਕਿਉਂਕਿ ਪਹਿਲਾ ਸੂਰਮੇ ਨੇ ਇਹਨਾਂ ਦਾ ਸੀਸ ਧੜ ਦੇ ਨਾਲੋਂ ਵੱਖਰਾ ਹੋ ਕਰਕੇ ਐਨ ਖੱਬੇ ਹੱਥ ਤੇ ਟਿਕਾ ਕਰਕੇ ਲੜਦੇ ਹੀ ਆਏ। ਭਾਵੇਂ ਆਪਾਂ ਇਤਿਹਾਸ ਜਾਣੂ ਸਾਰਿਆਂ ਦੇ ਹੈ ਬਾਬਾ ਦੀਪ ਸਿੰਘ ਜੀ ਵੀ, ਜਿਨ੍ਹਾਂ ਨੇ ਅਰਦਾਸ ਕਰਕੇ ਆਪਦਾ ਸੀਸ ਸ੍ਰੀ ਹਰਿਮੰਦਰ ਸਾਹਿਬ ਵਿਖੇ ਭੇਟ ਕਰਿਆ ਸੀ। ਉਹ ਵੀ ਧੜ ਦੇ ਨਾਲੋਂ ਵੱਖਰਾ ਸੀ, ਲੜਦੇ ਲੜਦੇ ਹੀ ਉਹਨਾਂ ਨੇ ਆਪਦਾ ਸੀਸ ਟਿਕਾ ਦਿੱਤਾ ਹਰਿਮੰਦਰ ਸਾਹਿਬ। ਇਸ ਤਰ੍ਹਾਂ ਹੀ ਬਾਬਾ ਜੀ ਦਾ ਸੀਸ ਇਹ ਪਹਿਲਾਂ ਛੇਵੇਂ ਪਾਤਸ਼ਾਹ ਮੌਕੇ ਹੋਏ, ਬਾਬਾ ਦੀਪ ਸਿੰਘ ਜੀ ਦਸਵੇਂ ਪਾਤਸ਼ਾਹ ਦੇ ਮੌਕੇ ਸ਼ਹੀਦ ਹੋਏ। ਇਹ ਸਿੰਘਾਂ ਸ਼ਹੀਦਾਂ ਦਾ ਸਥਾਨ ਹੈ।
ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਉ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ।
ਕੋ ਦਾਉ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ।
ਜਾਂ ਕਟ ਮਰੈ ਕਬਹੂ ਨਾ ਸਾਡੈ ਖੇਤ।
ਜੋ ਤੋ ਪ੍ਰੇਮ ਖੇਲਣ ਕਾ ਚਾਉ,
ਸਿਰ ਧਰ ਤਲੀ ਗਲੀ ਮੋਰੀ ਆਓ।
ਇਤ ਮਾਰਗ ਪੈਰ ਧਰੀਜੈ।
ਸਿਰ ਦੀਜੈ ਕਾਣ ਨਾ ਕੀਜੈ।
ਆਪਦਾ ਸਿਰ ਦੇ ਦਿੱਤਾ, ਕਾਣ ਨਹੀਂ ਕਰੀ। ਮਹਾਰਾਜ ਨੇ ਬਾਬਾ ਸੀਹਾਂ ਸਿੰਘ ਸਿੱਧ ਪੁਰਖਾਂ ਨੂੰ ਅੱਜ ਵੀ ਸੰਗਤਾਂ ਯਾਦ ਕਰਦੀਆਂ ਨੇ ਉਹਨਾਂ ਦੇ ਇਤਿਹਾਸ ਨੂੰ, ਕਿਉਂਕਿ ਸਮਾਂ ਜਿਹੜਾ ਸਮਾਂ ਹੋ ਗਿਆ ਹੈ, ਪੰਦਰਾਂ ਵੀਹ ਮਿੰਟ ਦਾ ਸਮਾਂ ਰਹਿ ਗਿਆ, ਸੋ ਸਾਢੇ ਦਸ ਵਜੇ ਸਮਾਪਤੀ ਦਾ ਉਲੀਕਿਆ ਸੀ। ਬਾਬਾ ਸੀਹਾਂ ਜੀ ਦੀ ਧੜ ਦਾ ਸੰਸਕਾਰ ਕਰਿਆ ਗਿਆ, ਯਾਦਗਾਰ ਬਣਾਈ ਗਈ। ਅੱਜ ਬਾਬਾ ਸੀਹਾਂ ਜੀ ਦਾ ਨਾਮ ਵਿਦੇਸ਼ਾਂ ਦੇ ਵਿੱਚ ਵੀ ਨਾਮ ਲੈ ਜਾਂਦਾ। ਇੱਥੇ ਵੀ ਗਿੱਲ ਝਰਿਆਣਾ ਸੰਗਤਾਂ ਬੈਠੀਆਂ ਨੇ, ਬਾਬਾ ਜੀ ਨੂੰ ਯਾਦ ਕਰਦੇ ਨੇ, ਅਰਦਾਸ ਬੇਨਤੀ ਕਰਦੇ ਨੇ ਤੇ ਸੁੱਖਾਂ ਬਾਹਰ ਆਉਂਦੀਆਂ ਨੇ। ਲੜੇ ਉਹ ਲੜੇ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ। ਲੜੇ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ।
ਜੋ ਲਰੈ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ। ਜੋ ਲਰੈ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ। ਲਰੈ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ। ਜੋ ਲਰੈ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ।
ਸੂਰਾ ਸੋਈ, ਸੂਰਾ ਸੋਈ, ਸੂਰਾ ਸੋਈ, ਸੂਰਾ ਸੋਈ।
ਸੂਰਾ ਸੋਈ, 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 ਸੂਰਾ ਸੋਈ।
ਲੜੇ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ। ਲੜੇ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ।
ਲਰੈ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ। ਜੋ ਲਰੈ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ। ਲਰੈ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ। ਜੋ ਲਰੈ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ।
ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ
ਜੋ ਲਰੈ ਦੀਨ ਕੇ ਹੇਤ ਕਬਹੂ ਨ ਸਾਡੈ ਖੇਤ।
ਸੋ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ ਮਰਨੇ ਕੀ ਤੇ ਪਾਈਐ।
ਮੇਰੇ ਮਨ ਆਨੰਦ, ਪੂਰਨ ਪਰਮਾਨੰਦ।
ਜਿਸ ਮਰਨੇ ਕੋ ਜਗ ਡਰੈ, ਜਿਹੜੇ ਮਰਨੇ ਨੂੰ ਮੌਤ ਤੋਂ ਜਗ ਡਰਿਆ ਹੈ, ਉਹ ਮਹਾਰਾਜ ਕਹਿੰਦੇ ਜਿਸ ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਐਸੀ ਜਿਹੜੇ ਮਰਨੀ ਮਰਦੇ ਨੇ ਬਹੁਰ ਮਰਨਾ ਨਹੀਂ ਹੁੰਦਾ, ਅਮਰ ਹੋ ਜਾਂਦੇ ਨੇ।
ਨਾ ਹੋਏ।
ਬਾਬਾ ਸੀਹਾਂ ਜੀ ਅਮਰ ਸ਼ਹੀਦ ਹੋਏ ਨੇ, ਕਿਉਂਕਿ ਉਹਨਾਂ ਦੀ ਉਹਨਾਂ ਦੀ ਜੋ ਜਗ੍ਹਾ ਬਣੀ ਹੈ, ਅਸਥਾਨ ਬਣਿਆ ਪੂਜਣ ਯੋਗ, ਸੰਗਤਾਂ ਦੂਰੋਂ ਆ ਕਰਕੇ ਨਮਸਕਾਰਾਂ ਕਰਦੀਆਂ ਨੇ। ਦੋ ਬਾਰਾਂ ਦੇ ਵਿੱਚ, ਕਿਉਂਕਿ ਇੱਕ ਐਸੀ ਦੁਰਘਟਨਾ ਕਹਿ ਲਈਏ, ਐਕਸੀਡੈਂਟ ਕਹਿ ਲਈਏ, ਬਾਬਾ ਜੀ ਦੀ ਸਮਾਧੀ ਦੇ ਨਾਲ ਦੁਸ਼ਟ ਲੋਕਾਂ ਵੱਲੋਂ, ਜ਼ਾਲਮਾਂ ਵੱਲੋਂ ਛੇੜਛਾੜ ਕੀਤੀ ਗਈ, ਸਮਾਧੀ ਨੂੰ ਢਹਿ ਢੇਰੀ ਕੀਤਾ ਗਿਆ। ਐਸ ਜੀ ਪੀ ਸੀ ਸ਼੍ਰੋਮਣੀ ਕਮੇਟੀ ਵੱਲੋਂ ਉਸ ਮਹਾਨ ਸ਼ਹੀਦ ਦੀ ਯਾਦ ਨੂੰ ਢਹਿ ਢੇਰੀ ਕੀਤਾ ਗਿਆ ਤੇ ਕਬਜ਼ਾ ਵੀ ਕਰ ਲਿਆ। ਸੰਗਤਾਂ ਵਿੱਚ ਬੜਾ ਰੋਸ ਸੀ। ਪੰਜ ਸਿੰਘਾਂ ਨੇ ਫਿਰ ਅਰਦਾਸ ਕਰੀ, ਲੜੀ ਚੱਲੀ ਅਖੰਡ ਪਾਠ ਸਾਹਿਬ ਦੀ। ਪੰਜ ਸਿੰਘ ਨੌਜਵਾਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਬਾ ਸੀਹਾਂ ਜੀ ਗਿੱਲ ਝੱਲੀ ਦੀ ਸਮਾਧ ਦੇ ਅੱਗੇ ਅਰਦਾਸ ਕਰਕੇ ਜ਼ਾਲਮਾਂ ਨੂੰ ਸੋਧਾ ਲਾਉਣ ਵਾਸਤੇ ਹੱਥ ਵਿੱਚ ਕਿਰਪਾਨਾਂ ਸ਼ਸਤਰ ਲੈ ਕਰਕੇ ਸ਼੍ਰੋਮਣੀ ਕਮੇਟੀ ਤੇ ਹੱਲਾ ਬੋਲ ਦਿੱਤਾ। ਫਿਰ ਇੱਥੋਂ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਭਾਵੇਂ ਉਹਨਾਂ ਦੇ ਨਾਲ ਕਾਫੀ ਸਮੇਂ ਤੋਂ ਕੇਸ ਵੀ ਚੱਲਦਾ ਆ ਰਿਹਾ ਹੈ, ਪਰ ਉਹਨਾਂ ਦੇ ਇੱਥੇ ਕੋਈ ਨਾਮ ਨਿਸ਼ਾਨ ਨਹੀਂ, ਕੋਈ ਜਗ੍ਹਾ ਨਹੀਂ ਬੋਲਦੀ। ਆਪਾਂ ਨੂੰ ਪਤਾ ਹੈ ਵੀ ਧੱਕਾ ਹੋ ਰਿਹਾ ਹੈ, ਕਿਉਂਕਿ ਜਿੱਥੇ ਸ਼੍ਰੋਮਣੀ ਕਮੇਟੀ ਸੰਗਤ ਨੂੰ ਜਵਾਬਦੇਹ ਹੈ, ਤਿੰਨ ਸੌ ਅਠਾਈ ਸਰੂਪ, ਤਿੰਨ ਸੌ ਅਠਾਈ ਸਰੂਪ ਜਿਨ੍ਹਾਂ ਨੇ ਗਬਨ ਕਰੇ ਨੇ, ਅੱਜ ਤੱਕ ਉਹ ਦੱਸ ਨਹੀਂ ਰਹੇ ਵੀ ਤਿੰਨ ਸੌ ਅਠਾਈ ਸਰੂਪ ਕਿੱਥੇ ਚਲੇ ਗਏ। ਸੌਦਾ ਸੱਠ ਸੱਠ ਸਾਲ ਕਰਦਿਆਂ ਨੂੰ ਮਾਫੀਆਂ ਦੇ ਦਿੱਤੀਆਂ। ਨੱਬੇ ਲੱਖ ਦੇ ਖਰਵਾਰ ਜਿਹੜੇ ਨੇ ਉਹਦਾ ਕੋਈ ਹਿਸਾਬ ਕਿਤਾਬ ਨਹੀਂ ਹੈ। ਅੱਜ ਆਪਾਂ ਬੈਠੇ ਹਾਂ ਨਾ, ਅੱਜ ਦੇ ਦਿਨ ਬਾਬਾ ਜੀ ਦੀ ਯਾਦ ਵਿੱਚ ਜੋ ਬੁੰਗਾ ਬਣਿਆ ਉਹਨੂੰ ਢਹਿ ਢੇਰੀ ਕਰਿਆ ਗਿਆ ਸੀ ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ।
ਇਹ ਐਕਸੀਡੈਂਟ ਹੋਇਆ। ਫਿਰ ਉਸ ਸਮੇਂ ਤੋਂ ਸੰਗਤਾਂ ਨੇ, ਗਿੱਲ ਢੈਣੀ ਦੀ ਸੰਗਤਾਂ ਨੇ ਸਹਿਯੋਗ ਦੇ ਕਰਕੇ ਇਲਾਕੇ ਵਿੱਚ ਪ੍ਰਬੰਧਕ ਇਕੱਠੇ ਹੋਏ। ਪ੍ਰਬੰਧਕਾਂ ਵੱਲੋਂ ਇੱਕ ਕਮੇਟੀ ਬਣਾਈ ਗਈ, ਲੋਕਲ ਕਮੇਟੀ। ਉਸ ਸਮੇਂ ਤੋਂ ਹੀ ਫਿਰ ਲੋਕਲ ਕਮੇਟੀ ਇਸ ਸਥਾਨ ਦੀ ਕਾਰ ਸੇਵਾ ਕਰਾ ਰਹੀ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਸਥਾਨ ਤੇ ਨਵੀਨ ਦਰਬਾਰ ਸਾਹਿਬ ਤੇ ਆਪਾਂ ਬੈਠੇ ਹਾਂ, ਦਰਬਾਰ ਸਾਹਿਬ ਬਣਾਇਆ ਗਿਆ, ਗੁੰਮਟ ਬਣ ਗਈ ਔਰ ਤਿਆਰੀ ਚੱਲ ਰਹੀ ਹੈ, ਬਾਗਲੇ ਦੀ ਤਿਆਰੀ ਚੱਲ ਰਹੀ ਹੈ। ਜਿਤਨੀਆਂ ਸੇਵਾਵਾਂ ਲੰਗਰ ਵਿੱਚ ਸਰੋਵਰ ਬਣਾਇਆ ਗਿਆ। ਬਾਬਾ ਜੀ ਦੀ ਯਾਦ ਦੇ ਵਿੱਚ ਉਧਰ ਬਾਬਾ ਸੀਹਾਂ ਸਿੰਘ ਜੀ ਦੇ ਸਾਹਮਣੇ ਨਵੀਨ ਬਰਾਂਡਾ ਬਣਾਇਆ ਗਿਆ, ਸ਼ੀਸ਼ੇ ਲਾਏ ਗਏ। ਇਹ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਵੱਲੋਂ ਸੇਵਾਵਾਂ ਕਰੀਆਂ ਜਾ ਰਹੀਆਂ ਨੇ, ਕਿਉਂਕਿ ਨਾ ਤਾਂ ਚੁਰਾਸੀ ਭੁੱਲਣ ਯੋਗ ਹੈ, ਨਾ ਬਾਬਾ ਜੀ ਦਾ ਜੋ ਜ਼ਾਲਮਾਂ ਵੱਲੋਂ ਸਮਾਧੀ ਨੂੰ ਢਹਿ ਢੇਰੀ ਕੀਤਾ ਗਿਆ, ਨਾ ਉਹ ਭੁੱਲਣ ਯੋਗ ਹੈ। ਜਿਨ੍ਹਾਂ ਨੇ ਕਰਮ ਕਮਾਇਆ ਸੀ, ਕਟਾਣਾ ਸਾਹਿਬ ਦਾ ਮੈਨੇਜਰ ਜਿਹੜਾ ਨਾਲ ਸੀ ਤੇ ਉਹ ਦਾ ਬੱਚਾ ਜਿਹੜਾ ਹੈ, ਪਤਾ ਨਹੀਂ ਫਿਰ ਕਿਵੇਂ ਮਰਿਆ। ਉਹ ਬਾਬਾ ਜੀ ਨੇ ਆਪ ਹੀ ਬਦਲਾ ਲੈ ਲਿਆ। ਸੌੜੇ ਕਿਸੇ ਪ੍ਰੇਮੀ ਦੇ ਘਰੇ, ਮੈਂ ਨਾਮ ਨਹੀਂ ਲੈਂਦਾ, ਸੌੜੇ ਪ੍ਰੇਮੀ ਦੇ ਘਰੇ ਇਕੱਠ ਕਰ ਲਿਆ। ਸ਼੍ਰੋਮਣੀ ਕਮੇਟੀ ਵੱਲੋਂ ਮੀਟਿੰਗ ਹੋਈ ਵੀ ਕਿਸ ਤਰ੍ਹਾਂ ਆਪਾਂ ਇਹ ਕਰਨਾ ਹੈ, ਤੇ ਉਹਦਾ ਵੀ ਨੌਜਵਾਨ ਬੱਚਾ ਫਿਰ ਜਿਹਨਾਂ ਘਰੇ ਮੀਟਿੰਗ ਹੋਈ ਸੀ, ਨੌਜਵਾਨ ਬੱਚੇ ਦੀ ਮੌਤ ਹੋ ਗਈ ਸੀ। ਜਿਹੜਾ ਕੋਈ ਸਿੰਘਾਂ ਸ਼ਹੀਦਾਂ ਦੇ ਸਥਾਨ ਦੇ ਨਾਲ ਛੇੜਛਾੜ ਕਰਦਾ ਹੈ ਨਾ, ਜਾਂ ਕੋਈ ਐਸਾ ਕਰਮ ਕਮਾਉਂਦਾ ਹੈ, ਸਿੰਘ ਸ਼ਹੀਦ ਫਿਰ ਆਪੇ ਹੀ ਸ਼ਹੀਦੀ ਪਹਿਰੇ ਲਾ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਇੱਥੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਸਥਾਨ ਚੜ੍ਹਦੀ ਕਲਾ ਵੱਲ ਜਾ ਰਿਹਾ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਸਵਰਨ ਸਿੰਘ ਜੀ, ਨਾਲ ਸੰਗੀ ਸਾਥੀ ਗੁਰਬਾਜ ਸਿੰਘ ਜੀ, ਭਾਈ ਕੁਲਵਿੰਦਰ ਸਿੰਘ ਜੀ ਨਿਯਮਪੁਰ, ਜਗਤਾਰ ਸਿੰਘ ਜੀ ਨਿਯਮਪੁਰ ਤੇ ਅਵਤਾਰ ਸਿੰਘ ਜੀ ਜਰਗੜੀ ਸੈਕਟਰੀ ਸਾਹਿਬ ਤੇ ਔਰ ਦੂਸਰੇ ਸਰਦਾਰ ਅਵਤਾਰ ਸਿੰਘ ਜੀ ਜਰਗੜੀ ਵਾਲੇ, ਜੋ ਕਿ ਇਸ ਕੇਸ ਦੇ ਵਿੱਚ ਇਸ ਗੁਰਦੁਆਰੇ ਦੇ ਨਾਲ ਬੜੀ ਸ਼ਰਧਾ ਪ੍ਰੇਮ ਰੱਖਦੇ ਨੇ, ਉਹ ਵੀ ਅਵਤਾਰ ਸਿੰਘ ਜੀ ਜਰਗੜੀ ਵਾਲੇ ਅਮਲਾ ਸਿੰਘ ਜੀ ਦੇ ਪਰਿਵਾਰ ਦੇ ਵਿੱਚੋਂ, ਔਰ ਜਗਦੇਵ ਸਿੰਘ ਜੀ, ਨਿਰਮਲ ਸਿੰਘ ਜੀ, ਮਾਸਟਰ ਸੁਰਿੰਦਰਪਾਲ ਜੀ, ਸੈਕਟਰੀ ਜਨਾਲੀ ਵਾਲੇ ਤੇ ਔਰ ਬੇਅੰਤ ਪ੍ਰੇਮੀ ਨੇ ਜਿਹੜੇ ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਦੇ ਰਹੇ ਨੇ। ਕਿਸੇ ਦਾ ਨਾਮ ਰਹਿ ਗਿਆ ਹੋਵੇ, ਮੈਂ ਖਿਮਾ ਦਾ ਜਾਚਕ ਹਾਂ, ਮਾਫੀ ਮੰਗ ਰਿਹਾ। ਸਾਰੇ ਹੀ ਬੜੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਇੱਕ ਸਾਲ ਤੋਂ ਨਹੀਂ, ਕਈ ਸਾਲਾਂ ਤੋਂ, ਦੋ ਹਜ਼ਾਰ ਬਾਰਾਂ ਤੋਂ ਹੀ ਸੇਵਾ ਕਰਦੇ ਆ ਰਹੇ ਨੇ। ਅੱਜ ਤਕਰੀਬਨ ਬਾਰਾਂ ਤੇਰਾਂ ਸਾਲ ਹੋ ਗਏ ਇਹਨਾਂ ਨੂੰ ਸੇਵਾ ਕਰਦਿਆਂ ਨੂੰ। ਕਿਸੇ ਵਿੱਚ ਕੋਈ ਹੰਕਾਰ ਨਹੀਂ, ਕੋਈ ਮਾਣ ਨਹੀਂ ਹੈ। ਸਾਰੇ ਹੀ ਪ੍ਰਧਾਨ ਨੇ, ਸਾਰੇ ਖਜ਼ਾਨਚੀ ਨੇ, ਸਾਰੇ ਹੀ ਇੱਕ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਸੇਵਾ ਕਰਦੇ ਨੇ। ਮਹਾਰਾਜ ਇਹਨਾਂ ਦੀ ਸੇਵਾ ਨੂੰ ਫਲ ਲਾਉਣ। ਭਾਵੇਂ ਕਦੇ ਵੀ ਸਮਾਂ ਹੋਵੇ, ਹਰ ਰੋਜ਼ ਦਾ ਇਹਨਾਂ ਨੇ ਹਾਜ਼ਰੀ ਲਵਾਉਣੀ ਲਵਾਉਣੀ, ਐਤਵਾਰ ਨੂੰ ਵੀ ਹਾਜ਼ਰੀ ਲਵਾ ਰਹੇ ਨੇ। ਜਦੋਂ ਵੀ ਸਮਾਂ ਮਿਲਦਾ ਸਤਿਗੁਰਾਂ ਦੇ ਸਥਾਨ ਤੇ ਨਮਸਕਾਰ ਕਰਦੇ ਨੇ। ਆਓ ਸਿੰਘਾਂ ਸ਼ਹੀਦਾਂ ਦੀ ਯਾਦ ਵਿੱਚ ਜੁੜ ਬੈਠੇ ਆ। ਬਾਬਾ ਸੀਹਾਂ ਸਿੰਘ ਦੀ ਯਾਦ ਨੂੰ ਤਾਜ਼ਾ ਕਰਿਆ ਗਿਆ ਪ੍ਰਬੰਧਕ ਕਮੇਟੀ ਵੱਲੋਂ, ਸੰਗਤਾਂ ਵੱਲੋਂ, ਕਿਉਂਕਿ ਆਪਾਂ ਨੇ ਜਿੱਥੇ ਹੁਣ ਸ਼੍ਰੋਮਣੀ ਕਮੇਟੀ ਦੇ ਨਾਲ ਕੇਸ ਵੀ ਚੱਲ ਰਿਹਾ ਹੈ, ਹੱਕ ਸੱਚ ਦੀ ਲੜਾਈ ਲੜੀ ਜਾ ਰਹੀ, ਇੱਕ ਪਾਸੇ ਝੂਠ ਹੈ, ਇੱਕ ਪਾਸੇ ਸੱਚ ਹੈ। ਸੰਗਤਾਂ ਵੀ ਸਹਿਯੋਗ ਦੇ ਰਹੀਆਂ ਨੇ। ਸੰਗਤਾਂ ਨੂੰ ਦਾਸ ਵੱਲੋਂ ਬੇਨਤੀ ਹੈ ਵੀ ਇੱਕ ਪ੍ਰਬੰਧਕ ਕਮੇਟੀ ਦਾ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ। ਜਦੋਂ ਵੀ ਪ੍ਰਬੰਧਕ ਕਮੇਟੀ ਆਵਾਜ਼ ਮਾਰਦੀ ਹੈ, ਉਸ ਸਮੇਂ ਇਸ ਸਥਾਨ ਤੇ ਇਕੱਤਰ ਦਾ ਇਕੱਠ ਗਿੱਲ ਝੱਲੀ ਦਾ ਹੋਣਾ ਚਾਹੀਦਾ, ਕਿ ਉਹ ਸਭਨਾਂ ਦਾ ਸਾਂਝਾ ਸਥਾਨ ਹੈ, ਚੜ੍ਹਦੀ ਕਲਾ ਵੱਲ ਸਥਾਨ ਜਾ ਰਿਹਾ ਹੈ। ਇਹ ਸਥਾਨ ਬੁਲੰਦੀਆਂ ਵੱਲ ਹੀ ਜਾਵੇਗਾ। ਜਦੋਂ ਜਦੋਂ ਵੀ ਕਮੇਟੀ ਇੱਥੇ ਆਈ, ਉਹਨੂੰ ਮੂੰਹ ਦੀ ਖਾਣੀ ਪਈ, ਉਹਨਾਂ ਨੂੰ ਵਾਪਸ ਜਾਣਾ ਪਿਆ। ਹੁਣ ਭਾਵੇਂ ਕਹਿੰਦੇ ਨੇ ਵੀ ਕਬਜ਼ੇ ਤੇ ਗਿਆ ਹੈ, ਪਰ ਕਬਜ਼ਾ ਹੋਣ ਨਹੀਂ ਦੇਣਾ ਆਪਾਂ ਨੇ, ਕਿਉਂ ਆਪਣਾ ਸਥਾਨ ਹੈ, ਸਿੰਘਾਂ ਸ਼ਹੀਦਾਂ ਦਾ ਸਥਾਨ ਹੈ। ਕਿਵੇਂ ਕਬਜ਼ਾ ਕਰ ਲੈਣਗੇ? ਉਹਨਾਂ ਦਾ ਕੋਈ ਇੱਥੇ ਬੋਲਬਾਲਾ ਹੀ ਨਹੀਂ ਹੈ, ਕੋਈ ਜਗ੍ਹਾ ਹੀ ਨਹੀਂ ਹੈ। ਇਸ ਤਰ੍ਹਾਂ ਹੀ ਆਓ ਪੜੋ ਪਿਆਰ ਦੇ ਨਾਲ। ਧਰਤੀ ਸਿੰਘਾਂ ਸ਼ਹੀਦਾਂ ਦੀ ਏ, ਧਰਤੀ ਸਿੰਘਾਂ ਪੁਰਸ਼ਾਂ ਦੀ,
ਧਰਤੀ ਸਿੱਧਾ ਪੁਰਸ਼ਾਂ ਦੀ ਏ, ਧਰਤੀ ਸਿੱਧਾ ਪੁਰਸ਼ਾਂ ਦੀ, ਧਰਤੀ ਸਿੱਧਾ ਪੁਰਸ਼ਾਂ ਦੀ ਏ, ਧਰਤੀ ਸਿੱਧਾ ਪੁਰਸ਼ਾਂ ਦੀ।